ਗੁਰਮੁਖ ਪਿਆਰਿਓ, ਕਈ ਲੋਕ ਵੈਸੇ ਗੱਲਾਂ ਗੱਲਾਂ ਵਿੱਚ ਇਹ ਗੱਲ ਕਹਿ ਦਿੰਦੇ ਆ ਕਿ ਸਾਡੇ ਨਾਲ ਸ਼ਹੀਦਾਂ ਸਿੰਘਾਂ ਦਾ ਪਹਿਰਾ ਹੈ ਜਾਂ ਰੱਬੀ ਰੂਹਾਂ ਦਾ ਪਹਿਰਾ ਹੈ, ਪਰ ਇਹ ਪਤਾ ਕਿਵੇਂ ਲੱਗੇਗਾ ਵੀ ਤੁਹਾਡੇ ਨਾਲ ਇਹ ਪਹਿਰਾ ਹੈਗਾ? ਜੇਕਰ ਕੋਈ ਵੀ ਬੰਦਾ ਆਪਦੀ ਜ਼ਿੰਦਗੀ ਵਿੱਚ ਰੱਬੀ ਮਾਰਗ 'ਤੇ ਚੱਲਦਾ, ਧਿਆਨ ਸਿਮਰਨ ਵਿੱਚ ਰੱਖਦਾ ਹੈ, ਪਰਮਾਤਮਾ ਦੀ ਉੱਤੇ ਬਖਸ਼ਿਸ਼ ਹੋਣ ਲੱਗ ਜਾਂਦੀ ਆ। ਹਰ ਵੇਲੇ ਉਹਦੇ ਘਰ ਵਿੱਚ ਵੀ ਉਹਦੇ ਨਾਲ ਰੱਬੀ ਸ਼ਕਤੀਆਂ ਰਹਿਣ ਲੱਗ ਜਾਂਦੀਆਂ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ। ਇਹ ਰੱਬੀ ਰੂਹਾਂ ਜਾਂ ਸ਼ਹੀਦ ਸਿੰਘ ਸਿਮਰਨ ਕਰਨ ਵਾਲੇ ਦੇ ਨਾਲ ਸਦਾ ਸਹਾਈ ਹੁੰਦੇ ਆ, ਉਹਦੀ ਰੱਖਿਆ ਵੀ ਕਰਦੇ ਆ। ਪਰ ਪਤਾ ਕਿਵੇਂ ਲੱਗੇ ਕਿ ਸ਼ਹੀਦ ਸਿੰਘ ਸਾਡੇ ਨਾਲ ਆ, ਸਾਡੇ ਨਾਲ ਰੱਬੀ ਰੂਹਾਂ ਦਾ ਵਾਸ ਆ? ਇਹ ਨਿਸ਼ਾਨੀਆਂ ਇੱਥੇ ਆਪ ਜੀ ਨੂੰ ਕੁਝ ਦੱਸਣ ਜਾ ਰਹੇ ਹਾਂ, ਜਿਸ ਤੋਂ ਪਤਾ ਲੱਗ ਜਾਵੇਗਾ ਕਿ ਇਹ ਸ਼ਕਤੀਆਂ ਸਾਡੇ ਨਾਲ ਵਿਚਰਦੀਆਂ ਨੇ। ਤੇ ਹੁਣ ਜਦੋਂ ਆਪਾਂ ਸਿੱਖ ਇਤਿਹਾਸ ਨੂੰ ਪੜ੍ਹਦੇ ਹਾਂ, ਉਹਦੇ ਵਿੱਚ ਬਹੁਤ ਸਾਰੇ ਸ਼ਹੀਦ ਹੋਏ ਆ। ਪੋਹ ਦਾ ਮਹੀਨਾ ਤਾਂ ਸਾਰਾ ਹੀ ਸ਼ਹਾਦਤਾਂ ਨਾਲ ਭਰਿਆ ਹੈ। ਸ਼ਹੀਦਾਂ ਦਾ ਪਹਿਰਾ ਸਾਡੇ ਨਾਲ ਹੈ। ਇਹ ਗੱਲ ਦੀ ਪਹਿਲੀ ਨਿਸ਼ਾਨੀ ਸਾਡੀ ਨੀਂਦ ਨਾਲ ਸੰਬੰਧ ਰੱਖਦੀ ਆ। ਤੁਸੀਂ ਆਖੋਗੇ ਉਹ ਕਿਵੇਂ? ਜੇਕਰ ਸਾਡੀ ਨੀਂਦ ਹਰ ਰੋਜ਼ ਸਵੇਰੇ ਤਿੰਨ ਵਜੇ ਤੋਂ ਲੈ ਕੇ ਪੰਜ ਵਜੇ ਦੇ ਵਿਚਕਾਰ ਖੁੱਲ੍ਹ ਜਾਂਦੀ ਆ, ਉਸ ਸਮੇਂ ਆਪਾਂ ਸੁੱਤੇ ਨਹੀਂ ਰਹਿ ਸਕਦੇ, ਤਾਂ ਇਹ ਜਾਣ ਲੈਣਾ ਤੁਹਾਡੇ ਨਾਲ ਕੋਈ ਰੱਬੀ ਸ਼ਕਤੀ ਹੈ। ਤੁਸੀਂ ਜ਼ਰੂਰ ਕੋਈ ਨਾ ਕੋਈ ਪੁੰਨ ਦਾ ਕੰਮ ਕੀਤਾ, ਚਾਹੇ ਇਹ ਜਨਮ ਦੇ ਵਿੱਚ ਜਾਂ ਪਿਛਲੇ ਜਨਮ ਦੇ ਵਿੱਚ, ਜਿਸ ਕਰਕੇ ਰੱਬੀ ਰੂਹਾਂ ਤੁਹਾਡੇ ਅੰਗ ਸੰਗ ਨੇ। ਇਹ ਪਹਿਲੀ ਨਿਸ਼ਾਨੀ ਆ, ਕਿਉਂਕਿ ਗੁਰਬਾਣੀ ਜਿਹੜੀ ਆ ਪਿਛਲੇ ਸੰਸਕਾਰਾਂ ਨੂੰ, ਪਿਛਲੇ ਜਨਮ ਨੂੰ ਮੰਨਦੀ ਆ। ਕਈ ਲੋਕ ਨਹੀਂ ਮੰਨਦੇ, ਉਹ ਨਾ ਮੰਨਣ, ਉਹਨਾਂ ਨੂੰ ਮਨਾਉਣਾ ਮਕਸਦ ਨਹੀਂ ਹੈਗਾ ਜੀ। ਪਰ ਜੇ ਤੁਹਾਡੀ ਅੱਖ ਖੁੱਲ੍ਹਦੀ ਆ ਤਿੰਨ ਵਜੇ ਤੋਂ ਲੈ ਕੇ ਪੰਜ ਵਜੇ ਦੇ ਵਿਚਕਾਰ, ਉਹ ਰੱਬੀ ਸ਼ਕਤੀਆਂ ਦੀ ਤਾਕਤ ਹੈ, ਉਹ ਤੁਹਾਨੂੰ ਜਗਾਉਂਦੀਆਂ ਨੇ ਤਾਂ ਕਿ ਤੁਸੀਂ ਉੱਠ ਕੇ ਸਿਮਰਨ ਕਰ ਸਕੋ। ਦੂਜੀ ਨਿਸ਼ਾਨੀ ਉਹ ਇਹ ਆ ਵੀ ਤੁਹਾਨੂੰ ਜ਼ਿੰਦਗੀ ਦੇ ਵਿੱਚ ਇੱਕਦਮ ਬਹੁਤ ਸਮੱਸਿਆਵਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ, ਜਿਨ੍ਹਾਂ ਦਾ ਤੁਹਾਨੂੰ ਕੋਈ ਪਤਾ ਵੀ ਨਹੀਂ ਲੱਗੇਗਾ ਇਹ ਪਰੇਸ਼ਾਨੀਆਂ ਕਿਵੇਂ ਆ ਗਈਆਂ। ਤੇ ਫਿਰ ਤੁਸੀਂ ਕਰਦੇ ਕਰਦੇ ਕੀ ਦੇਖੋਗੇ, ਇੱਕਦਮ ਚਮਤਕਾਰੀ ਤਰੀਕੇ ਦੇ ਨਾਲ ਇਹ ਸਭ ਪਰੇਸ਼ਾਨੀਆਂ ਜੜ੍ਹ ਤੋਂ ਖਤਮ ਹੋ ਜਾਣਗੀਆਂ। ਤੁਹਾਨੂੰ ਮਹਿਸੂਸ ਹੋਵੇਗਾ ਜਿਵੇਂ ਕੁਝ ਹੋਇਆ ਹੀ ਨਹੀਂ ਹੁੰਦਾ। ਇਹਦਾ ਵੀ ਇੱਕ ਕਾਰਨ ਆ। ਤੁਹਾਡੀ ਜ਼ਿੰਦਗੀ ਵਿੱਚ ਮੰਨ ਲਵੋ ਸੌ ਪਰੇਸ਼ਾਨੀਆਂ ਆ ਜਾਣ ਅਲੱਗ-ਅਲੱਗ ਸਮੇਂ ਵਿੱਚ ਜਿਹੜੀਆਂ ਆਉਣੀਆਂ ਸੀ। ਕੋਈ ਪਰੇਸ਼ਾਨੀ ਤੀਹ ਸਾਲ ਦੀ ਉਮਰ 'ਚ ਆਉਣੀ ਸੀ, ਕੋਈ ਪੈਂਤੀ ਸਾਲ ਦੀ ਉਮਰ 'ਚ ਆਉਣੀ ਸੀ, ਕੋਈ ਚਾਲੀ ਸਾਲ ਦੀ, ਕੋਈ ਸੱਠ ਸਾਲ ਦੀ। ਪਰਮਾਤਮਾ ਦੁੱਖ ਕੱਟਣ ਵਾਸਤੇ ਇੱਕਦਮ ਤੁਹਾਡੀ ਜ਼ਿੰਦਗੀ ਵਿੱਚ ਉਹਨਾਂ ਚੀਜ਼ਾਂ ਨੂੰ ਭੇਜ ਦਿੰਦਾ ਹੈ ਅਤੇ ਉਹਨਾਂ ਨੂੰ ਆਪ ਹੀ ਕੱਟ ਦਿੰਦਾ ਹੈ। ਸਿੱਖ ਇਤਿਹਾਸ ਵਿੱਚ ਸਾਖੀਆਂ ਆਉਂਦੀਆਂ ਨੇ, ਮਹਾਰਾਜ ਨੇ ਕਈਆਂ ਦੇ ਜਨਮ ਮਰਨ ਦਾ ਜਿਹੜਾ ਗੇੜ ਆ ਸੁਪਨੇ 'ਚ ਕੱਟਿਆ।
ਸਾਖੀਆਂ ਬੜੀਆਂ ਤੁਸੀਂ ਸੁਣੀਆਂ ਹੋਣਗੀਆਂ। ਤਾਂ ਇਹ ਦੁੱਖ ਭੋਗਣਾ ਹੀ ਪੈਣਾ ਸੀਗਾ, ਕਿਉਂਕਿ ਕਰਮਾਂ 'ਚ ਲਿਖਿਆ ਸੀ, ਬਿਨ ਕਰਮਾ ਕਿਛ ਪਾਈਐ ਨਾਹੀ ਜੇ ਬਹੁ ਤੇਰਾ ਧਾਵੈ, ਮਾਥੈ ਜੋ ਧੁਰ ਲਿਖਿਆ ਸੋ ਮੇਟ ਨਾ ਸਕੈ ਕੋਏ। ਜਿਹੜੀ ਚੀਜ਼ ਹੋਣੀ ਆ ਹੋਣੀ ਆ, ਪਰ ਪਰਮਾਤਮਾ ਇਹ ਰੱਬੀ ਸ਼ਕਤੀਆਂ ਕਿਰਪਾ ਕਰਕੇ ਉਹਨਾਂ ਨੂੰ ਪਹਿਲਾਂ ਹੀ ਇਸ ਤਰ੍ਹਾਂ ਛੇਤੀ ਖਤਮ ਕਰ ਦਿੰਦੀਆਂ ਨੇ। ਇਹਨਾਂ ਦੁੱਖਾਂ ਵਿੱਚ ਪਰਮਾਤਮਾ ਆਪ ਸਹਾਈ ਹੁੰਦਾ, ਕੋਸ਼ਿਸ਼ ਕਰਦਾ ਕਿ ਆਪਦੇ ਭਗਤਾਂ ਦੇ ਦੁੱਖ ਉਹ ਛੇਤੀ ਤੋਂ ਛੇਤੀ ਕੱਟ ਦੇਵੇ। ਤਾਂ ਕਰਕੇ ਸਮੱਸਿਆਵਾਂ ਕਈ ਵਾਰੀ ਇੱਕਦਮ ਆ ਜਾਂਦੀਆਂ ਨੇ ਅਤੇ ਆਪਾਂ ਘਬਰਾ ਜਾਂਦੇ ਹਾਂ। ਘਬਰਾਉਣਾ ਨਹੀਂ ਚਾਹੀਦਾ ਜੀ ਜ਼ਿੰਦਗੀ ਦੇ ਵਿੱਚ, ਕਿਉਂਕਿ ਜੇ ਅਸੀਂ ਘਬਰਾ ਗਏ ਤਾਂ ਅਸੀਂ ਰੱਬ ਨੂੰ ਉਲਾਂਭੇ ਦੇਣ ਲੱਗ ਜਾਂਗੇ, ਰੱਬ ਨਾਲੋਂ ਟੁੱਟ ਜਾਂਗੇ। ਰੱਬ ਨਾਲੋਂ ਟੁੱਟੇ ਬੰਦੇ ਦੀ ਢੋਈ ਕਿਤੇ ਵੀ ਨਹੀਂ ਮਿਲਦੀ ਉਹਨੂੰ। ਖਿਆਲ ਕਰਨਾ ਜੀ, ਅੱਗੇ ਜਾ ਕੇ ਫਿਰ ਦੁੱਖ ਤਕਲੀਫ ਨਾ ਸਹਿਣੀ ਪਵੇ, ਤਾਂ ਕਰਕੇ ਕਈ ਵਾਰੀ ਪਰੇਸ਼ਾਨੀਆਂ ਇੱਕਦਮ ਆ ਜਾਂਦੀਆਂ ਨੇ। ਤਾਂ ਹੁਣ ਜਦੋਂ ਵੀ ਦੁੱਖ ਤਕਲੀਫ ਆਵੇ, ਜਾਣ ਲੈਣਾ ਕਿ ਪਰਮਾਤਮਾ ਤੁਹਾਡੀ ਤਕਲੀਫਾਂ ਨੂੰ ਜਲਦੀ ਜਲਦੀ ਕੱਟਣਾ ਚਾਹੁੰਦਾ, ਸੋ ਘਬਰਾਉਣ ਦੀ ਲੋੜ ਨਹੀਂ, ਭਜਨ ਬੰਦਗੀ ਸਿਮਰਨ ਕਰਦੇ ਰਹਿਣਾ ਚਾਹੀਦਾ ਹੈ। ਪਰਮਾਤਮਾ 'ਤੇ ਭਰੋਸਾ, ਇਹ ਬਹੁਤ ਵੱਡੀ ਇੱਕ ਗੁਰੂ ਦੀ ਕਿਰਪਾ ਹੀ ਆ। ਦੁੱਖ 'ਚ ਜੇ ਉਹ ਯਾਦ ਆਉਂਦਾ, ਦੁੱਖ ਦਾਰੂ ਸੁਖ ਰੋਗ ਭਇਆ ਜਾਂ ਸੁਖ ਤਾਮ ਨਾ ਹੋਈ। ਤੀਜੀ ਨਿਸ਼ਾਨੀ ਕੀ ਆ? ਜਦੋਂ ਕੋਈ ਗੁਰਮੰਤਰ, ਸ਼ਬਦ ਕੀਰਤਨ, ਕਥਾ, ਇਹ ਸਿਫਤ ਸਲਾਹ ਸੁਣਦੇ ਸੁਣਦੇ ਇੱਕਦਮ ਤੁਹਾਡੇ ਸਰੀਰ ਦੇ ਰੌਂਗਟੇ ਖੜ੍ਹੇ ਹੋ ਜਾਂਦੇ ਆ ਅਤੇ ਤੁਹਾਨੂੰ ਕੁਝ ਚੰਗਾ ਚੰਗਾ ਮਹਿਸੂਸ ਹੁੰਦਾ ਜਾਂ ਵਿਰਾਗ ਆਉਂਦਾ ਹੈ, ਜਾਂ ਕਈ ਵਾਰੀ ਤੁਹਾਨੂੰ ਕੀਰਤਨ ਕਰਦੇ, ਗੁਰਬਾਣੀ ਸੁਣਦੇ ਅੱਖਾਂ ਵਿੱਚ ਹੰਝੂ ਆ ਜਾਣ, ਇਹ ਚੰਗੀ ਨਿਸ਼ਾਨੀ ਆ। ਇਹਦਾ ਮਤਲਬ ਇਹ ਆ ਵੀ ਤੁਹਾਡੇ ਆਸ-ਪਾਸ ਰੱਬੀ ਸ਼ਕਤੀਆਂ, ਪਵਿੱਤਰ ਸ਼ਕਤੀਆਂ ਦਾ ਅਸਰ ਆ, ਕਿਸੇ ਮਾੜੀ ਸ਼ਕਤੀ ਦਾ ਅਸਰ ਨਹੀਂ, ਕਿਉਂਕਿ ਮਾੜੀ ਸ਼ਕਤੀ ਤਾਂ ਬੰਦੇ ਨੂੰ ਸਿੱਧੇ ਪਾਸੇ ਜਾਣ ਹੀ ਨਹੀਂ ਦਿੰਦੀ ਜੀ। ਸੋ ਗੁਰਮੁਖ ਪਿਆਰਿਓ, ਗੁਰਦੁਆਰਾ ਸਾਹਿਬ ਜਦੋਂ ਆਪਾਂ ਜਾਂਦੇ ਹਾਂ, ਇਹ ਵੀ ਇੱਕ ਵੱਡੇ ਭਾਗਾਂ ਦੀ ਨਿਸ਼ਾਨੀ ਹੁੰਦੀ ਆ। ਵੱਡ ਭਾਗੀ ਹਰ ਸੰਗਤ ਪਾਵੇ, ਭਾਗਹੀਨ ਭਰਮ ਚੋਟਾਂ ਖਾਵੇ, ਬਿਨ ਭਾਗਾਂ ਸਤਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਜੇਕਰ ਤੁਹਾਡੇ ਨਾਲ ਵੀ ਕਦੇ ਸ਼ਬਦ ਸੁਣਦਿਆਂ, ਕਥਾ ਸੁਣਦਿਆਂ ਵਿਰਾਗ ਆਉਂਦਾ ਹੈ, ਤੇ ਭਾਈ ਇਹ ਖੁਸ਼ੀ ਦੀ ਗੱਲ ਆ, ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ। ਚੌਥੀ ਨਿਸ਼ਾਨੀ ਇਹ ਹੈ, ਜਦੋਂ ਤੁਹਾਨੂੰ ਬਿਨਾਂ ਮੰਗੇ ਹੀ ਕੋਈ ਮੰਗ ਪਰਮਾਤਮਾ ਵੱਲੋਂ ਪੂਰੀ ਹੋ ਜਾਂਦੀ ਆ। ਤੁਸੀਂ ਅਜੇ ਸੋਚਿਆ ਹੀ ਹੁੰਦਾ, ਮਨ 'ਚ ਫੁਰ ਨਹੀਂ ਬਣਾਇਆ ਹੁੰਦਾ ਵੀ ਆਹ ਇੱਛਾ ਕਾਸ਼ ਮੇਰੀ ਪੂਰੀ ਹੋ ਜਾਵੇ, ਤਾਂ ਉਦੋਂ ਭਾਈ ਗੁਰੂ ਸਾਹਿਬ ਬਹੁਤ ਕਿਰਪਾ ਕਰ ਦਿੰਦੇ ਆ। ਇਸ ਕਰਕੇ ਸਮਝ ਲਓ ਪਰਮਾਤਮਾ ਨੇ ਤੁਹਾਡੇ 'ਤੇ ਕਿਰਪਾ ਕੀਤੀ, ਤੁਹਾਡੀ ਮੰਗ ਪੂਰੀ ਹੋਈ ਆ। ਹੁਣ ਭਗਵਾਨ ਅੱਗੇ, ਪਰਮਾਤਮਾ ਅੱਗੇ ਅਰਦਾਸ ਕਰੋ ਵੀ ਤੁਸੀਂ ਮੰਗਿਆ ਨਹੀਂ ਸੀ, ਚਾਹਿਆ ਹੀ ਸੀ, ਸੋਚਿਆ ਹੀ ਸੀ ਤੇ ਮਿਲ ਗਿਆ, ਇਹ ਕਿਵੇਂ ਹੋ ਸਕਦਾ? ਕਈ ਵਾਰੀ ਆਪਾਂ ਕਹਿੰਦੇ ਇਹ ਤਾਂ ਚੀਜ਼ ਮੈਂ ਅਜੇ ਸੋਚੀ ਸੀ, ਮੇਰੀਆਂ ਅੱਖਾਂ ਮੂਹਰੇ ਆ ਗਈ। ਕਈ ਖਾਣ ਵਾਲੇ ਪਦਾਰਥ ਬਾਰੇ ਸੋਚਦੇ ਆ, ਆਪਾਂ ਉਦਾਹਰਨ ਲਈਏ, ਉਹ ਚੀਜ਼ ਉਹਨਾਂ ਪਾਸ ਆ ਜਾਂਦੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ, ਰਿਸ਼ਤੇਦਾਰ ਮਿੱਤਰ ਦੇ ਰੂਪ ਦੇ ਵਿੱਚ। ਤਾਂ ਇਹ ਚੀਜ਼ਾਂ ਜਿਹੜੀਆਂ ਨੇ ਇੱਕ ਤਰ੍ਹਾਂ ਦਾ ਜਦੋਂ ਰੱਬੀ ਮਾਰਗ 'ਤੇ ਆਪਾਂ ਚੱਲਦੇ ਹਾਂ, ਉਹ ਫਿਰ ਸਾਡੀ ਇੱਛਾ ਵੀ ਪੂਰੀ ਹੋਣ ਲੱਗ ਜਾਂਦੀ ਹੈ। ਤਾਂ ਕਈ ਵਾਰੀ ਪਰਮਾਤਮਾ ਤੁਹਾਡੀ ਮੰਗ, ਤੁਹਾਡੀ ਅਰਦਾਸ ਪੂਰੀ ਕਰ ਦਿੰਦਾ ਹੈ ਸੰਗਤਾਂ ਦੇ ਸਹਾਰੇ।
ਤਾਂ ਅਗਲੀ ਨਿਸ਼ਾਨੀ ਜਿਹੜੀ ਆ, ਜਦੋਂ ਵੀ ਕੋਈ ਮਨ ਦੇ ਵਿੱਚ ਸਵਾਲ ਆਉਂਦਾ ਹੈ, ਕਈ ਤਰ੍ਹਾਂ ਦੇ ਸਾਡੇ ਅੰਦਰ ਸਵਾਲ ਹੁੰਦੇ ਆ, ਫਿਰ ਉਹਨਾਂ ਦਾ ਜਵਾਬ ਸਾਨੂੰ ਮਿਲਣਾ ਸ਼ੁਰੂ ਹੋ ਜਾਂਦਾ ਜੀ। ਅਤੇ ਜਦੋਂ ਜਵਾਬ ਮਿਲ ਜਾਂਦਾ ਹੈ ਸਾਨੂੰ, ਅਤੇ ਉਦੋਂ ਸਾਨੂੰ ਇਉਂ ਲੱਗਦਾ ਵੀ ਹਾਂ, ਇਹ ਜਵਾਬ ਤਾਂ ਅਸੀਂ ਲੱਭਦੇ ਪਏ ਸੀ। ਕੋਈ ਕਿਤਾਬ ਇੱਕਦਮ ਮਿਲ ਜਾਂਦੀ ਆ, ਕੋਈ ਕੋਈ ਗੁਰਮੁਖ ਪਿਆਰਾ ਉਹ ਵਿਸ਼ੇ ਬਾਰੇ ਬੋਲ ਰਿਹਾ ਹੁੰਦਾ, ਸਾਨੂੰ ਲੱਗਦਾ ਵੀ ਇਹ ਤਾਂ ਸਾਨੂੰ ਚਾਹੀਦਾ ਸੀ ਜਵਾਬ। ਤਾਂ ਕਰਕੇ ਇਹੋ ਜਿਹੀਆਂ ਚੀਜ਼ਾਂ ਵੀ ਰੱਬੀ ਸ਼ਕਤੀ ਹੋਣ ਦਾ ਆਸੇ-ਪਾਸੇ ਅਹਿਸਾਸ ਕਰਵਾ ਦਿੰਦੇ ਆ, ਸਵਾਲਾਂ ਦੇ ਜਵਾਬ ਮਿਲ ਜਾਣੇ। ਕਿਉਂਕਿ ਬੰਦਾ ਸਭ ਕੁਝ ਪ੍ਰਾਪਤ ਨਹੀਂ ਕਰਨਾ ਚਾਹੁੰਦਾ, ਸਭ ਕੁਝ ਜਾਣਨਾ ਵੀ ਚਾਹੁੰਦਾ ਹੈ। ਕਿਤੇ ਨਾ ਕਿਤੇ ਸਾਨੂੰ ਲਿਖਿਆ ਕੁਝ ਮਿਲ ਜਾਂਦਾ ਹੈ, ਮਹਿਸੂਸ ਹੁੰਦਾ ਵੀ ਰੱਬ ਨੇ ਸਾਡੇ 'ਤੇ ਕਿਰਪਾ ਕੀਤੀ ਆ। ਜੇ ਤੁਹਾਨੂੰ ਇਹੋ ਜਿਹੇ ਜਵਾਬ ਮਿਲ ਰਹੇ ਆ ਤਾਂ ਸਾਧ ਸੰਗਤ ਜੀ ਖਿਆਲ ਕਰਨਾ, ਸੱਚਮੁੱਚ ਸ਼ਹੀਦਾਂ ਸਿੰਘਾਂ ਦਾ ਪਹਿਰਾ, ਰੱਬੀ ਸ਼ਕਤੀਆਂ ਦਾ ਪਹਿਰਾ ਤੁਹਾਡੇ ਨਾਲ ਆ। ਰੱਬ ਦਾ ਸ਼ੁਕਰਾਨਾ ਕਰੋ ਸਾਧ ਸੰਗਤ ਜੀ। ਅਗਲੀ ਨਿਸ਼ਾਨੀ, ਜਦੋਂ ਵੀ ਤੁਸੀਂ ਇਕੱਲੇ ਸਾਧਨਾ ਕਰ ਰਹੇ ਹੋ, ਸਿਮਰਨ ਕਰਦੇ ਹੋ, ਇੱਕਦਮ ਖੁਸ਼ਬੂ ਆਉਣੀ ਸ਼ੁਰੂ ਹੋ ਜਾਵੇ। ਨਾ ਤਾਂ ਆਸ-ਪਾਸ ਫੁੱਲ ਹੋਣ, ਨਾ ਫੁੱਲਵਾੜੀ ਹੋਵੇ, ਨਾ ਕਿਸੇ ਨੇ ਕੋਈ ਸੁਗੰਧੀ ਛਿੜਕੀ ਹੋਵੇ, ਨਾ ਇਤਰ ਹੋਵੇ, ਬਸ ਖੁਸ਼ਬੂ ਆਵੇ। ਇਹ ਪਵਿੱਤਰ ਰੂਹਾਂ ਦੀ ਖੁਸ਼ਬੂ ਹੁੰਦੀ ਆ। ਕਈਆਂ ਨੇ ਮਹਿਸੂਸ ਕੀਤੀ ਹੈ, ਪੱਕੀਆਂ ਨਿਸ਼ਾਨੀਆਂ ਨੇ ਜਿਹੜੀਆਂ ਸ਼ਹੀਦ ਸਿੰਘਾਂ ਦਾ ਆਸ-ਪਾਸ ਹੋਣ ਦਾ ਅਹਿਸਾਸ ਕਰਵਾਉਂਦੀਆਂ ਨੇ। ਅਤੇ ਅਗਲੀ ਜਿਹੜੀ ਨਿਸ਼ਾਨੀ ਆ ਜੀ, ਉਹ ਸੇਵਾ ਕਰਦੇ ਜਦੋਂ ਆਪਾਂ ਥੱਕੀਏ ਹੀ ਨਾ, ਥਕਾਵਟ ਹੀ ਨਾ ਹੋਵੇ। ਤੁਸੀਂ ਵੇਖੇ ਹੋਣਗੇ ਕਿ ਸੇਵਾਦਾਰ ਇੰਨੀ ਸੇਵਾ ਕਰਦੇ ਆ ਜੀ, ਥੱਕਦੇ ਹੀ ਨਹੀਂ, ਅੱਕਦੇ ਹੀ ਨਹੀਂ। ਗੁਰੂ ਘਰ ਦੀ ਸੇਵਾ ਕਰਦੇ ਆ ਜਾਂ ਸਮਾਜ ਦੀ ਸੇਵਾ ਕਰਦੇ ਸਮਝ ਲਓ, ਉਹ ਅੱਕਦੇ ਨਹੀਂ, ਥੱਕਦੇ ਨਹੀਂ। ਸੋ ਗੁਰਮੁਖੋ, ਇਹ ਵੀ ਇੱਕ ਰੱਬੀ ਬਰਕਤ ਹੀ ਆ, ਸ਼ਹੀਦਾਂ ਦੀ ਕਿਰਪਾ ਹੀ ਆ ਉਹਦੇ 'ਤੇ। ਨਹੀਂ ਤਾਂ ਆਪਾਂ ਵੇਖਦੇ ਹਾਂ ਕਿ ਆਮ ਬੰਦਾ ਥੱਕ ਜਾਂਦਾ, ਹੰਭ ਜਾਂਦਾ, ਟੁੱਟ ਜਾਂਦਾ ਕੰਮ ਕਰਦੇ ਕਰਦੇ। ਜਿੰਨਾ ਉਹ ਸੇਵਾ ਕਰਦੇ ਆ, ਉਨੀ ਊਰਜਾ ਵੱਧਦੀ ਜਾਂਦੀ ਆ, ਵੱਧਦੀ ਜਾਂਦੀ ਆ। ਵੱਡੀਆਂ ਗੱਲਾਂ ਨੇ ਜੀ ਸਾਧ ਸੰਗਤ ਜੀ। ਸੋ ਗੁਰੂ ਮਹਾਰਾਜ ਰਹਿਮਤ ਕਰਨ, ਕਿਰਪਾ ਕਰਨ, ਸਾਡੇ 'ਤੇ ਮਿਹਰ ਕਰਨ, ਸਾਡੇ ਅੰਦਰ ਵੀ ਇਹ ਗੁਣ ਪੈਦਾ ਹੋ ਜਾਣ। ਆਪਾਂ ਵੀ ਮਾਲਕ ਅੱਗੇ ਅਰਦਾਸ ਕਰੀਏ, ਸਤਿਗੁਰੂ ਜੀ ਰਹਿਮਤ ਕਰਨੀ ਸਾਡੇ 'ਤੇ ਵੀ। ਤਾਂ ਇਹ ਜਿਹੜੀਆਂ ਨਿਸ਼ਾਨੀਆਂ ਜੇ ਕਿਸੇ ਅੰਦਰ ਹੈਗੀਆਂ ਨੇ, ਉਹ ਆਪਦੇ ਆਪ ਨੂੰ ਵੱਡੇ ਭਾਗਾਂ ਵਾਲਾ ਸਮਝੇ ਕਿ ਰੱਬ ਨੇ ਉਹਨੂੰ ਚੁਣਿਆ ਹੈ। ਕਰੋੜਾਂ ਵਿੱਚੋਂ ਕੋਈ ਵਿਰਲੇ ਬੰਦੇ ਹੁੰਦੇ ਆ ਜਿਨ੍ਹਾਂ 'ਤੇ ਪਰਮਾਤਮਾ ਦੀ ਕਿਰਪਾ ਹੁੰਦੀ ਆ, ਜਿਨ੍ਹਾਂ ਨਾਲ ਸ਼ਹੀਦਾਂ ਦਾ ਪਹਿਰਾ ਹੁੰਦਾ। ਜੇਕਰ ਕਿਸੇ ਨਾਲ ਹੈ ਇਹ ਗੱਲਾਂ, ਤੁਹਾਨੂੰ ਹਉਮੈ ਕਰਨ ਦੀ ਲੋੜ ਨਹੀਂ, ਉਹ ਨਿਮਰਤਾ ਵਿੱਚ ਰਹੇ ਅਤੇ ਦੂਜਿਆਂ ਨੂੰ ਵੀ ਭਾਈ ਬਾਣੀ ਦੇ ਨਾਲ ਜੋੜਨ ਦਾ ਯਤਨ ਕਰੇ। ਸਤਿਗੁਰੂ ਜੀ ਰਹਿਮਤ ਕਰਨ ਜੀ। ਸੋ ਧੰਨ ਧੰਨ ਬਾਬਾ ਦੀਪ ਸਿੰਘ ਜੀ, ਉਹਨਾਂ ਦਾ ਪਾਵਨ ਸਥਾਨ।
ਤੇ ਸ਼ਹੀਦਗੰਜ ਸਾਹਿਬ, ਜਿੱਥੇ ਅੱਜ ਵੀ ਸੰਗਤਾਂ ਵੱਡੀ ਗਿਣਤੀ ਵਿੱਚ ਨਤਮਸਤਕ ਹੋ ਕੇ ਸੇਵਾ ਕਰਦੀਆਂ ਨੇ, ਲਾਹਾ ਪ੍ਰਾਪਤ ਕਰਦੀਆਂ ਨੇ, ਗੁਰਬਾਣੀ ਦਾ ਜਾਪ ਕਰਦੀਆਂ ਨੇ। ਅਸੀਂ ਵੀ ਸ਼ਹੀਦਾਂ ਸਿੰਘਾਂ ਦੇ ਨਾਲ ਪਿਆਰ ਕਰੀਏ, ਉਹਨਾਂ ਦਾ ਇਤਿਹਾਸ ਵੀ ਪੜ੍ਹੀਏ ਤੇ ਪਰਮਾਤਮਾ ਤੋਂ ਦੁਨਿਆਵੀ ਚੀਜ਼ਾਂ ਦੇ ਨਾਲ ਨਾਲ ਨਾਮ ਦੀ ਦਾਤ, ਸਿੱਖੀ ਦੀ ਦਾਤ ਵੀ ਮੰਗ ਲਿਆ ਕਰੀਏ ਜੀ। ਇਹੀ ਬੇਨਤੀਆਂ ਹਨ। ਗੁਰੂ ਸਾਹਿਬ ਜੀ ਕਿਰਪਾ ਕਰਨ, ਭੁੱਲ ਚੁੱਕ ਦੀ ਖਿਮਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।